ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀਜ਼ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਜਸਵਿੰਦਰ ਰੱਤੀਆਂ ਜੀ ਦੀ ਲਿਖੀ ਹੋਈ ਕਹਾਣੀ ਮੈਨੂੰ ਬਚਾ ਲਓ ਦੇ ਨਾਲ। ਆਸ ਕਰਦੀ ਹਾਂ ਤੁਹਾਨੂੰ ਇਹ ਵੱਖਰੀ ਕਹਾਣੀ ਬਹੁਤ ਪਸੰਦ ਆਵੇਗੀ। ਕਤਲ, ਫਰਾਡ, ਚਰਿੱਤਰਹੀਣ ਸੁਖੀ ਤੇ ਇਹ ਸੰਗੀਨ ਜ਼ੁਲਮ ਸਾਬਤ ਕਰਨ ਲਈ ਪੰਜਾਬੀ ਵਕੀਲਾਂ ਤੇ ਪੰਜਾਬੀ ਭਾਈਚਾਰੇ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ। ਉਹ ਹਰ ਸਬੂਤ ਪੇਸ਼ ਕਰ ਕੋਰਟ ਤੋਂ ਸੁੱਖੀ ਨੂੰ ਡਿਪੋਰਟ ਕਰਾਉਣ ਵਾਸਤੇ ਪੂਰਾ ਤਾਣ ਲਾ ਰਹੇ ਸਨ। ਸੁੱਖੀ, ਜਿਸ ਦਾ ਕੋਈ ਵਕੀਲ ਨਹੀਂ ਸੀ, ਵਕੀਲ ਕਿੱਥੋਂ ਕਰਦੀ? ਕੈਨੇਡਾ ਦੀ ਪੰਜਾਬੀ ਕਮਿਊਨਿਟੀ ਨੇ ਫੈਸਲਾ ਸੁਣਾ ਦਿੱਤਾ ਸੀ, ਉਹਦਾ ਕੋਈ ਪੰਜਾਬੀ ਵਕੀਲ ਕੇਸ ਨਹੀਂ ਲੜੇਗਾ। ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਉਹਦਾ ਡਿਪੋਰਟ ਹੋਣਾ ਤੈਅ ਸੀ। ਪਹਿਲੀ ਤਰੀਕ ਤੇ ਵਕੀਲ ਨਾ ਹੋਣ ਕਰਕੇ ਕੋਰਟ ਨੇ ਸਰਕਾਰੀ ਖਰਚ ਤੇ ਵਕੀਲ ਕਰਕੇ ਦਿੱਤਾ। ਗੋਰੇ ਵਕੀਲ ਨੇ ਸਾਰਾ ਕੇਸ ਪੜ੍ਹਿਆ, ਸੁਣਿਆ ਤੇ ਸੁੱਖੀ ਨਾਲ ਲੰਬੀ ਗੱਲਬਾਤ ਕੀਤੀ ਤੇ ਕੋਰਟ ਸਾਹਮਣੇ ਰੱਖੀ। ਸਰਕਾਰੀ ਸਕੂਲ ਵਿੱਚ ਪੜ੍ਹ ਕੇ ਸੁੱਖੀ ਨੇ ਆਈਲੈਟਸ ਵਿੱਚ ਸਾਢੇ ਸੱਤ ਬੈਂਡ ਹਾਸਲ ਕਰ ਲਏ। ਉਹਦੇ ਭਰਾ ਨੇ ਇੰਨੇ ਬੈਂਡ ਲਏ ਹੁੰਦੇ ਤਾਂ ਕਿੱਲਾ ਬੈ ਗਹਿਣੇ ਕਰਕੇ ਉਹਦੀ ਫਾਈਲ ਜਮ੍ਹਾਂ ਕਰਵਾ ਦਿੱਤੀ ਜਾਂਦੀ। ਬਚਪਨ ਤੋਂ ਹੀ ਕੁੜੀ ਮੁੰਡੇ ਵਾਲੇ ਫਰਕ ਦਾ ਸ਼ਿਕਾਰ ਰਹੀ ਸੁੱਖੀ ਸਭ ਕੁਝ ਚੰਗੀ ਤਰ੍ਹਾਂ ਜਾਣਦੀ ਸੀ। ਨਿੱਕੀ ਹੁੰਦੀ ਨੇ ਜਦੋਂ ਛੋਟੇ ਭਰਾ ਵਾਂਗ ਇੰਗਲਿਸ਼ ਮੀਡੀਅਮ ਸਕੂਲ ਵਿੱਚ ਪੜ੍ਹਨ ਦੀ ਜ਼ਿੱਦ ਕੀਤੀ ਤਾਂ ਪਿਓ ਦਾ ਸਿੱਧਾ ਜਵਾਬ ਸੀ, ਪੜ੍ਹਨੀ ਆ ਤਾਂ ਚਾਰ ਜਮਾਤਾਂ ਸਰਕਾਰੀ ਸਕੂਲੇ ਪੜ੍ਹ ਲੈ, ਨਹੀਂ ਚੁੱਪ ਕਰਕੇ ਘਰ ਬੈਠ। ਵੱਡੀ ਭੈਣ ਮੰਗੀ ਅੱਠਵੀਂ ਚੋਂ ਹਟ ਗਈ। ਉਹ ਵੀ ਕੀ ਕਰਦੀ, ਘਰ ਦਾ ਸਾਰਾ ਕੰਮ ਉਹਦੇ ਤੇ ਸੀ। ਘਰ ਤੇ ਪਸ਼ੂ ਡੰਗਰ ਦਾ ਕੰਮ ਮੰਗੀ ਦੇ ਸਿਰ ਤੇ ਸੀ। ਉਹਦੀ ਮਾਂ ਤਾਂ ਫੁੱਲਿਆ ਬੋਝਲ ਸਰੀਰ ਚੁੱਕ ਕੇ ਮਸਾਂ ਤੁਰਦੀ। ਉਹਦੀ ਮਾਂ ਪਹਿਲਾਂ ਇਹੋ ਜਿਹੀ ਨਹੀਂ ਸੀ। ਸਹੁਰਿਆਂ ਨੂੰ ਪਹਿਲਾਂ ਮੁੰਡਾ ਹੋਣ ਦੀ ਪੱਕੀ ਉਮੀਦ ਸੀ, ਪਰ ਜੰਮੀ ਕੁੜੀ। ਮੰਗੀ ਦਾ ਨਾਮ ਮੰਗਵੀਰ ਕੌਰ ਇਸੇ ਕਰਕੇ ਰੱਖਿਆ ਕਿ ਅਗਲਾ ਵੀਰ ਹੀ ਹੋਵੇ। ਮੰਗੀ ਦੇ ਜਨਮ ਤੋਂ ਮਗਰੋਂ ਦੋ ਵਾਰ ਟੈਸਟ ਕਰਵਾ ਕੇ ਕੁੜੀਆਂ ਹੋਣ ਕਰਕੇ ਅਬੋਰਸ਼ਨ ਕਰਾਏ। ਤੀਜੀ ਵਾਰ ਡਾਕਟਰ ਨੇ ਨਾਂਹ ਕਰ ਦਿੱਤੀ। ਇਸੇ ਕਰਕੇ ਨਾ ਚਾਹੁੰਦਿਆਂ ਵੀ ਸੁੱਖੀ ਜੰਮਣੀ ਪਈ। ਉਹਦਾ ਨਾਂ ਸੁਖਵੀਰ ਰੱਖਿਆ ਸੀ ਕਿ ਵੀਰ ਲਈ ਸੁੱਖਾਂ ਸੁੱਖੇ। ਉਹਦੇ ਜਨਮ ਤੋਂ ਬਾਅਦ ਵੀ ਟੈਸਟ ਵਿੱਚ ਕੁੜੀ ਆਈ ਤਾਂ ਅਬੋਰਸ਼ਨ ਕਰਨ ਵੇਲੇ ਉਹਦੀ ਮਾਂ ਮਸਾਂ ਹੀ ਬਚੀ ਸੀ। ਫਿਰ ਬਹੁਤ ਦੇਰ ਦਵਾਈਆਂ ਖਾਂਦੀ ਰਹੀ। ਭਰਾ ਰਾਜਦੀਪ ਸੁੱਖੀ ਤੋਂ ਤਿੰਨ ਸਾਲ ਛੋਟਾ ਸੀ। ਉਹਦੇ ਜਨਮ ਮਗਰੋਂ ਉਹਦੀ ਮਾਂ ਇੰਨੀ ਮੋਟੀ ਹੋ ਗਈ ਸੀ ਕਿ ਆਪਣਾ ਆਪ ਲੈ ਕੇ ਮਸਾਂ ਤੁਰਦੀ। ਰਾਜਦੀਪ ਵੈਨ ਤੇ ਸ਼ਹਿਰ ਪੜ੍ਹਨ ਜਾਂਦਾ। ਮੰਗੀ ਦੇ ਵਿਆਹ ਤੋਂ ਮਗਰੋਂ ਉਹਦਾ ਡੈਡੀ ਹਮੇਸ਼ਾ ਕਹਿੰਦਾ, ਕੁੜੀਆਂ ਘਰੋਂ ਤੋਰਨੀਆਂ ਕਿਹੜਾ ਸੌਖੀਆਂ, ਮਣਾ ਮੂੰਹ ਹੀ ਕਰਜ਼ਾ ਸਿਰ ਚੜ੍ਹ ਜਾਂਦਾ। ਪਰ ਸੁੱਖੀ ਜਾਣਦੀ ਸੀ, ਕਰਜ਼ਾ ਵਿਆਹ ਕਰਕੇ ਨਹੀਂ, ਰਾਜਦੀਪ ਦੀ ਪੜ੍ਹਾਈ ਕਰਕੇ ਵੀ ਚੜ੍ਹਿਆ। ਮੰਗੀ ਦੇ ਵਿਆਹ ਮਗਰੋਂ ਸਾਰਾ ਕੰਮ ਦਾ ਬੋਝ ਸੁੱਖੀ ਤੇ ਪੈ ਗਿਆ ਤਾਂ ਪੜ੍ਹਾਈ ਵੱਲੋਂ ਧਿਆਨ ਘਟਣਾ ਹੀ ਸੀ। ਸੁੱਖੀ ਨੇ ਦਸਵੀਂ ਫਸਟ ਡਿਵੀਜ਼ਨ ਵਿੱਚ ਪਾਸ ਕੀਤੀ, ਪਰ ਅੱਗੇ ਉਹਦਾ ਪੜ੍ਹਾਈ ਵਿੱਚ ਮਾੜਾ ਹਾਲ ਦੇਖ ਇੱਕ ਸੁਹਿਰਦ ਅਧਿਆਪਕ ਨੇ ਉਹਦੇ ਤੋਂ ਘਰ ਦੇ ਹਾਲਾਤ ਦੀ ਸਾਰੀ ਕਹਾਣੀ ਜਾਣੀ। ਉਸ ਅਧਿਆਪਕ ਨੇ ਉਹਦੇ ਡੈਡੀ ਨੂੰ ਸੱਦ ਕੇ ਸਮਝਾਇਆ, ਦੇਖੋ ਜੀ, ਕੁੜੀ ਪੜ੍ਹਨ ਨੂੰ ਬਹੁਤ ਹੁਸ਼ਿਆਰ ਆ, ਇਹਨੂੰ ਪੜ੍ਹਾਓ, ਬਹੁਤਾ ਨਹੀਂ ਤਾਂ ਪਲੱਸ ਟੂ ਕਰਵਾ ਕੇ ਆਈਲਟਸ ਕਰਵਾ ਦਿਓ, ਤੁਹਾਡੀ ਪੰਜੀ ਨਹੀਂ ਲੱਗਣੀ। ਅੱਜ ਕੱਲ੍ਹ ਤਾਂ ਮੁੰਡਿਆਂ ਵਾਲੇ ਨੋਟਾਂ ਦੀਆਂ ਥੈਲੀਆਂ ਮਗਰ ਮਗਰ ਚੁੱਕੀ ਫਿਰਦੇ ਆ, ਤੁਹਾਡੀ ਵੀ ਕਿਸਮਤ ਖੁੱਲ੍ਹ ਜਾਊਗੀ, ਤੁਹਾਨੂੰ ਵੀ ਬਾਹਰਲੀ ਦੁਨੀਆ ਦੇਖਣ ਨੂੰ ਮਿਲ ਜਾਊਗੀ। ਇਸ ਨੇਕ ਸਲਾਹ ਨੇ ਸੁੱਖੀ ਦੀ ਕਿਸਮਤ ਬਦਲ ਦਿੱਤੀ। ਉਹਦੇ ਡੈਡੀ ਨੇ ਉਹਦੇ ਕਈ ਕੰਮ ਆਪਣੇ ਸਿਰ ਲੈ ਲਏ। ਰਾਜਦੀਪ ਨੂੰ ਵੀ ਘਰ ਦੇ ਕੰਮ ਕਰਨ ਨੂੰ ਕਹਿੰਦਾ। ਸੁੱਖੀ ਨੇ ਪਲੱਸ ਟੂ ਕਰਕੇ ਆਈਲੈਟਸ 'ਚੋਂ ਸੱਤ ਬੈਂਡ ਲੈ ਲਏ। ਉਹ ਚਾਹੁੰਦੀ ਤਾਂ ਸੀ ਕਿ ਮੰਮੀ ਡੈਡੀ ਨੂੰ ਕਹੇ, ਇੱਕ ਵਾਰ ਜ਼ਮੀਨ ਬੈ ਗਹਿਣੇ ਕਰਕੇ ਮੈਨੂੰ ਕੈਨੇਡਾ ਭੇਜ ਦਿਓ, ਮੈਂ ਤੁਹਾਡੀ ਪਾਈ ਪਾਈ ਮੋੜ ਦਿਆਂਗੀ, ਮੈਂ ਅਜੇ ਵਿਆਹ ਨਹੀਂ ਕਰਾਉਣਾ ਚਾਹੁੰਦੀ, ਮੈਂ ਪੜ੍ਹ ਲਿਖ ਕੇ ਆਪਣੀ ਪਸੰਦ ਦੇ ਆਪਣੇ ਵਰਗੇ ਪੜ੍ਹੇ ਲਿਖੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਇਹ ਗੱਲ ਉਹਨੇ ਮਿਲਣ ਆਈ ਆਪਣੀ ਭੈਣ ਮੰਗੀ ਨਾਲ ਕੀਤੀ। ਉਹਨੇ ਉਹਦੇ ਮੂੰਹ ਨੂੰ ਤਾਲਾ ਲਾ ਦਿੱਤਾ ਤੇ ਕਹਿੰਦੀ, ਇਹ ਗੱਲ ਤਾਂ ਆਪਣੇ ਘਰ ਦੇ ਕਦੇ ਵੀ ਨਹੀਂ ਮੰਨਣਗੇ, ਕੁੜੀਆਂ ਤੇ ਤਾਂ ਅੱਜ ਕੱਲ੍ਹ ਪੈਸੇ ਵਾਲੇ ਵੀ ਪੈਸਾ ਨਹੀਂ ਲਾਉਂਦੇ, ਬਸ ਕੁੜੀ ਨੇ ਆਈਲਟਸ ਕੀਤੀ ਹੋਵੇ, ਡੈਡੀ ਆਪਣਾ ਤਾਂ ਕਦੇ ਵੀ ਨਾ ਤੈਨੂੰ ਕੱਲੀ ਨੂੰ ਬਾਹਰ ਤੋਰੇ, ਨਾਲੇ ਤੇਰਾ ਜੀਜਾ ਤਾਂ ਤੇਰੇ ਲਈ ਆਪਣੇ ਨਾਨਕਿਆਂ ਤੋਂ ਰਿਸ਼ਤਾ ਵੀ ਲੱਭੀ ਫਿਰਦਾ, ਅਗਲੇ ਸਾਰਾ ਖਰਚਾ ਕਰਨ ਨੂੰ ਤਿਆਰ ਆ। ਸੁੱਖੀ ਨੇ ਦਿਲ ਦੀ ਗੱਲ ਦਿਲ ਵਿੱਚ ਰੱਖ ਚੁੱਪ ਵੱਟ ਲਈ। ਏਜੰਟ ਨੇ ਸਲਾਹ ਦਿੱਤੀ ਸੀ, ਅਨਮੈਰਿਡ ਕੁੜੀ ਦੀ ਫਾਈਲ ਛੇਤੀ ਲੱਗਦੀ ਤੇ ਵੀਜ਼ੇ ਦੀ ਵੀ ਗਰੰਟੀ ਆ, ਕੁੜੀ ਕੱਲੀ ਜਾਵੇ ਤੇ ਬਾਹਰੋਂ ਆ ਕੇ ਵਿਆਹ ਕਰਾਵੇ, ਇਸ ਲਈ ਰਿਸ਼ਤਾ ਵੀ ਕਿਸੇ ਦੂਰ ਨੇੜੇ ਦੀ ਰਿਸ਼ਤੇਦਾਰੀ ਚੋਂ ਹੀ ਲੱਭਣਾ ਪੈਣਾ ਸੀ। ਓਬੜ ਬੰਦੇ ਨੇ ਯਕੀਨ ਵੀ ਨਹੀਂ ਕਰਨਾ, ਬਹੁਤ ਕੁੜੀਆਂ ਉੱਥੇ ਜਾ ਕੇ ਬਦਲ ਜਾਂਦੀਆਂ। ਮੰਗੀ ਦੇ ਘਰ ਵਾਲੇ ਨੇ ਸੌਦਾ ਕਰਾ ਦਿੱਤਾ ਤੇ ਮੰਗਣਾ ਹੋ ਗਿਆ। ਮੁੰਡੇ ਵਾਲਿਆਂ ਪੈਸਾ ਖਰਚ ਕਰ ਉਸ ਨੂੰ ਜਹਾਜ਼ ਚਾੜ੍ਹ ਦਿੱਤਾ। ਦਰਸ਼ਨ ਪਿੰਡ ਚੋਂ ਸੁੱਖੀ ਦਾ ਚਾਚਾ ਲੱਗਦਾ ਸੀ ਤੇ ਸੁੱਖ ਦੀ ਸੁਰ ਤੋਂ ਪਹਿਲਾਂ ਦਾ ਕੈਨੇਡਾ ਆਇਆ ਹੋਇਆ ਸੀ। ਘਰਦਿਆਂ ਨੇ ਉਹਨੂੰ ਫੋਨ ਤੇ ਕਿਹਾ ਸੀ ਕਿ ਸੁੱਖੀ ਨੂੰ ਏਅਰਪੋਰਟ ਤੋਂ ਲੈ ਕੇ ਜਾਵੇ ਤੇ ਕਾਲਜ ਛੱਡ ਦੇਵੇ। ਦਰਸ਼ਨ ਸੁੱਖੀ ਨੂੰ ਏਅਰਪੋਰਟ ਤੋਂ ਲੈ ਕੇ ਆਇਆ। ਘਰ ਵਾਲੀ ਕੰਮ ਤੇ ਸੀ। ਉਹਨੇ ਆਪ ਹੀ ਚਾਹ ਕਰਕੇ ਪਿਆਈ। ਜਦੋਂ ਰੋਟੀ ਲਾਹੁਣ ਲੱਗਾ ਤਾਂ ਸੁੱਖੀ ਨੇ ਮੱਲੋ ਮੱਲੀ ਵੇਲਣਾ ਹੱਥੋਂ ਫੜਿਆ। ਅੰਕਲ ਜੀ, ਮੈਂ ਪਕਾਉਣੀ ਆ, ਇਉਂ ਚੰਗਾ ਨਹੀਂ ਲੱਗਦਾ, ਮੇਰੇ ਸਾਹਮਣੇ ਬੁੜੀਆਂ ਵਾਲੇ ਕੰਮ ਤੁਸੀਂ ਕਰੋ। ਇੱਥੇ ਨਹੀਂ ਕੋਈ ਬੁੜੀਆਂ ਬੰਦਿਆਂ ਵਾਲਾ ਕੰਮ ਹੁੰਦਾ, ਘਰ ਦੇ ਕੰਮ ਬੰਦੇ ਨਾਲ ਕਰਦੇ ਤੇ ਬਾਹਰਲੇ ਬੁੜੀਆਂ ਨਾਲ ਕਰਾਉਂਦੀਆਂ।
ਉਧਰ ਇੰਡੀਆ ਸੁੱਖੀ ਦੇ ਬਾਹਰ ਆਉਣ ਮਗਰੋਂ ਉਹਦੇ ਪਿਓ ਤੇ ਭਰਾ ਨੂੰ ਰੋਟੀ ਤੇ ਘਰ ਦੇ ਕੰਮਾਂ ਦਾ ਫਿਕਰ ਪਿਆ ਸੀ। ਵੀਕਐਂਡ ਤੇ ਦਰਸ਼ਨ ਦੀਆਂ ਦੋਵੇਂ ਕੁੜੀਆਂ ਤੇ ਮੁੰਡੇ ਦਾ ਪਰਿਵਾਰ ਵੀ ਆਇਆ। ਉਹਦੇ ਲਈ ਸਭ ਕੁਝ ਹੈਰਾਨ ਕਰਨ ਵਾਲਾ ਸੀ। ਕੁੜੀਆਂ ਤੇ ਨੂੰਹ ਵੀ ਦਰਸ਼ਨ ਦੇ ਬਰਾਬਰ ਬੈਠ ਕੇ ਡਰਿੰਕ ਕਰਦੀਆਂ। ਪ੍ਰਾਹੁਣੇ ਤੇ ਮੁੰਡਾ ਬੱਚਿਆਂ ਦੀਆਂ ਨੈਪੀਆਂ ਬਦਲਦੇ, ਘਰ ਦੇ ਕੰਮ ਨਾਲ ਕਰਾਉਂਦੇ। ਉਹਨਾਂ ਵੱਲ ਦੇਖ ਕੇ ਸੁੱਖੀ ਨੂੰ ਔਰਤ ਦੀ ਆਜ਼ਾਦੀ ਦਾ ਅਹਿਸਾਸ ਹੋਣ ਲੱਗਾ। ਕੁਝ ਦਿਨ ਉਹਨਾਂ ਕੋਲ ਰਹਿ ਕੇ ਉਹ ਉੱਥੋਂ ਦੂਰ ਆਪਣੇ ਕਾਲਜ ਚਲੀ ਗਈ। ਇਲਾਕੇ ਦੀਆਂ ਕੁੜੀਆਂ ਨਾਲ ਬੇਸਮੈਂਟ ਵਿੱਚ ਰਹਿਣ ਦਾ ਇੰਤਜ਼ਾਮ ਹੋ ਗਿਆ। ਸੁੱਖੀ ਹੁਣ ਤੱਕ ਪੰਜਾਬੀ ਮੀਡੀਅਮ ਵਿੱਚ ਪੜ੍ਹੀ ਸੀ। ਇੱਕਦਮ ਇੰਗਲਿਸ਼ ਮੀਡੀਅਮ ਵਿੱਚ ਸ਼ੁਰੂ ਹੋਈ ਪੜ੍ਹਾਈ ਦਾ ਦਿਮਾਗ ਤੇ ਬਹੁਤ ਬੋਝ ਪੈਣ ਲੱਗਾ। ਕਾਲਜ ਦੀਆਂ ਫੀਸਾਂ, ਰਹਿਣ ਦਾ ਖਰਚਾ, ਕਾਲਜ ਜਾਣ ਆਉਣ ਲਈ ਬੱਸਾਂ ਦੇ ਕਿਰਾਏ, ਰੋਟੀ ਕਿੱਥੋਂ ਖਾਣੀ, ਉੱਪਰੋਂ ਕੰਮ ਦੀ ਟੈਨਸ਼ਨ। ਕਾਲਜ ਦੇ ਟਾਈਮ ਅਨੁਸਾਰ ਕੰਮ ਲੱਭਣੇ ਬਹੁਤ ਔਖੇ ਸਨ। ਅੱਠ ਘੰਟੇ ਕੰਮ ਤੇ ਪੰਜ ਚਾਰ ਘੰਟੇ ਕਾਲਜ, ਤੇ ਫਿਰ ਕਾਲਜ ਦਾ ਵੀ ਕੰਮ ਕਰਨਾ ਪੈਂਦਾ। ਕਾਲਜ ਤੋਂ ਕੰਮ ਤੇ, ਕੰਮ ਤੋਂ ਕਾਲਜ, ਰਾਹਾਂ ਵਿੱਚ ਜਾਣ ਆਉਣ ਨੂੰ ਬੱਸਾਂ ਤੇ ਬਹੁਤ ਸਮਾਂ ਲੱਗਦਾ। ਘਰ ਆ ਕੇ ਰੋਟੀ ਬਣਾਉਣੀ ਤੇ ਨਹਾਉਣਾ ਧੋਣਾ, ਆਰਾਮ ਕਰਨ ਨੂੰ ਮਸਾਂ ਛੇ ਸੱਤ ਘੰਟੇ ਹੀ ਬਚਦੇ। ਛੁੱਟੀ ਵਾਲੇ ਦਿਨ ਹਫ਼ਤੇ ਦਾ ਨੀਂਦਰਾ ਤੇ ਥਕੇਵਾਂ ਲਾਹੁੰਦਿਆਂ ਅੱਧੀ ਦਿਹਾੜੀ ਨਿਕਲ ਜਾਂਦੀ। ਘਰ ਦੀਆਂ ਸਫਾਈਆਂ, ਲੀੜਾ ਕੱਪੜਾ ਧੋਣਾ, ਖਾਣ ਪੀਣ ਦੀਆਂ ਵਸਤਾਂ ਖਰੀਦਣੀਆਂ। ਕੁੜੀਆਂ ਮੁੰਡੇ ਇੱਕ ਤਰ੍ਹਾਂ ਮਸ਼ੀਨਾਂ ਬਣੇ ਹੋਏ ਸਨ। ਉਧਰੋਂ ਇੰਡੀਆ ਵਾਲੇ ਵਿਆਹ ਲਈ ਕਾਹਲੇ ਸਨ। ਉੱਪਰੋਂ ਨਾਲ ਦੀਆਂ ਕੁੜੀਆਂ ਮੁੰਡਿਆਂ ਦੀਆਂ ਗੱਲਾਂ ਸਤਾ ਮਾਰਦੀਆਂ। ਛੱਡ ਖਹਿੜਾ ਇੰਡੀਆ ਵਾਲੇ ਦਾ, ਜਿਹੜਾ ਚਾਰ ਅੱਖਰ ਨਹੀਂ ਪੜ੍ਹ ਸਕਿਆ, ਸਾਰੀ ਉਮਰ ਲੇਬਰ ਹੀ ਕਰੂ, ਇੱਥੇ ਕੋਈ ਪੱਟ ਲੈ। ਕਈ ਧਾਕੜ ਜਿਹੀਆਂ ਕੁੜੀਆਂ ਸਲਾਹ ਦਿੰਦੀਆਂ, ਐਸ਼ ਕਰ ਲਾ ਚਾਰ ਦਿਨ, ਉਹਨੂੰ ਕਹਿ ਭੇਜੇ ਫੀਸਾਂ ਤੇ ਖਰਚੇ, ਕੈਨੇਡਾ ਵਾਲਾ ਬਣਨਾ ਸੌਖਾ ਕਿਤੇ, ਇੱਥੇ ਭੂਤਨੀ ਭੁੱਲੀ ਪਈ ਆ, ਉਹਨੇ ਆਉਂਦੇ ਨੇ ਰੋਹਬ ਮਾਰਨਾ, ਮੈਂ ਖਰਚਾ ਕਰਕੇ ਤੈਨੂੰ ਕੈਨੇਡਾ ਭੇਜਿਆ। ਸਾਡੀ ਮਿਹਨਤ ਤੇ ਪੜ੍ਹਾਈ ਦੀ ਕੋਈ ਕੀਮਤ ਨਹੀਂ ਪਾਉਣੀ, ਅਸੀਂ ਤਾਂ ਮਰਜ਼ੀ ਦਾ ਵਿਆਹ ਕਰਕੇ ਲਿਆਵਾਂਗੀਆਂ ਤੇ ਸਾਰੀ ਉਮਰ ਜੁੱਤੀ ਥੱਲੇ ਰੱਖਾਂਗੀਆਂ। ਜੋ ਕੁੜੀਆਂ ਮਾਪਿਆਂ ਦੇ ਪੈਸੇ ਦੇ ਸਿਰ ਤੇ ਆਈਆਂ ਸਨ, ਉਹ ਇਹੋ ਜਿਹੀਆਂ ਸਲਾਹਾਂ ਦਿੰਦੀਆਂ। ਸੁੱਖੀ ਨੂੰ ਲੱਗਦਾ ਗਰੀਬੀ ਤੇ ਕੁੜੀ ਹੋਣਾ ਦੋਵੇਂ ਗੁਨਾਹ। ਕਈ ਤਾਂ ਸਿਰਾ ਹੀ ਲਾ ਦਿੰਦੀਆਂ। ਇੰਡੀਆ ਤੋਂ ਮੁੰਡਾ ਲਿਆਉਣ ਨਾਲੋਂ ਤਾਂ ਇੱਥੋਂ ਦਾ ਕੋਈ ਛੱਡਿਆ ਛਡਾਇਆ ਹੀ ਲੱਭ ਜੇ, ਚਾਰ ਪੈਸੇ ਵੀ ਹੋਣਗੇ ਤੇ ਘਰ-ਬਾਰ ਵੀ ਹੋਊ। ਨਹੀਂ ਇੱਥੇ ਤਾਂ ਸਾਰੀ ਉਮਰ ਕਿਰਾਏ ਦੀਆਂ ਬੇਸਮੈਂਟਾਂ ਵਿੱਚ ਹੀ ਨਿਕਲ ਜਾਣੀ। ਇਹ ਸਭ ਸੁਣ ਕੇ ਕਦੇ ਤਾਂ ਸੁੱਖੀ ਦਾ ਵੀ ਦਿਲ ਕਰਦਾ ਕਿ ਉਹ ਵੀ ਕਿਸੇ ਦੀ ਪਰਵਾਹ ਕੀਤੇ ਬਿਨਾਂ ਜ਼ਿੰਦਗੀ ਨੂੰ ਆਪਣੇ ਢੰਗ ਨਾਲ ਜਿਉਵੇ। ਕਿਉਂ ਕਿਸੇ ਦੀ ਪਰਵਾਹ ਕਰੇ? ਮਾਂ-ਬਾਪ ਦੀ ਇੱਜ਼ਤ ਦਾ ਸਵਾਲ ਆ। ਕਿਹੜੇ ਮਾਂ-ਬਾਪ? ਜੋ ਮੈਨੂੰ ਜੰਮਣਾ ਵੀ ਨਹੀਂ ਸੀ ਚਾਹੁੰਦੇ, ਜਿਨ੍ਹਾਂ ਮੈਨੂੰ ਪੜ੍ਹਾਇਆ ਵੀ ਇਸ ਲਈ ਕਿ ਕੱਲ੍ਹ ਨੂੰ ਮੇਰੇ ਕਰਕੇ ਉਹਨਾਂ ਦੀ ਜ਼ਿੰਦਗੀ ਸੰਵਰ ਜਾਵੇ। ਉਹਨੂੰ ਸਮੁੱਚੀ ਭਾਰਤੀ ਮਰਦ ਜਾਤੀ ਤੋਂ ਘਿਣ ਆਉਂਦੀ।
ਇਹ ਔਰਤ ਨੂੰ ਆਪਣੀ ਗੁਲਾਮ ਖਰੀਦੀ ਹੋਈ ਸਮਝਦੇ ਆ। ਕੱਲ੍ਹ ਤੱਕ ਮੈਂ ਪਿਓ ਭਰਾ ਦੀ ਖਰੀਦ ਸੀ, ਹੁਣ ਉਹਨਾਂ ਮੈਨੂੰ ਮੇਰੇ ਸਹੁਰਿਆਂ ਹੱਥ ਵੇਚ ਦਿੱਤਾ। ਉਹਨੂੰ ਆਪਣੇ ਜੀਜੇ ਦੀ ਫੋਨ ਤੇ ਦਿੱਤੀ ਧਮਕੀ ਯਾਦ ਆ ਜਾਂਦੀ। ਚੁੱਪ ਕਰਕੇ ਆ ਕੇ ਵਿਆਹ ਕਰਵਾ ਜਾ, ਨਹੀਂ ਤੇਰੀ ਭੈਣ ਵੀ ਛੱਡ ਕੇ ਘਰ ਬਿਠਾਊਂਗਾ। ਨਾਲੇ ਤੇਰੇ ਪਿਓ ਵਾਲੀ ਸਾਰੀ ਜ਼ਮੀਨ ਵਿਕਾ ਕੇ ਨਾ ਪੈਸੇ ਵਸੂਲ ਕੀਤੇ ਤਾਂ ਮੈਨੂੰ ਬੰਦੇ ਦਾ ਪੁੱਤ ਨਾ ਕਹੀਂ। ਬਚਪਨ ਤੋਂ ਡਰ ਤੇ ਸਹਿਮ ਹੇਠ ਪਲੀ ਇੰਨੀ ਹਿੰਮਤ ਕਿੱਥੇ ਕਰ ਸਕਦੀ ਸੀ ਕਿ ਜਵਾਬ ਦੇ ਦਿੰਦੀ। ਸੁੱਖੀ ਤਿੰਨ ਕੁ ਹਫ਼ਤਿਆਂ ਦੀ ਛੁੱਟੀ ਲੈ ਕੇ ਇੰਡੀਆ ਆਈ ਤੇ ਦਿਲਪ੍ਰੀਤ ਨਾਲ ਵਿਆਹ ਕਰਵਾ ਕੇ ਵਾਪਸ ਚਲੀ ਗਈ। ਸੁੱਖੀ ਦੀਆਂ ਜ਼ਿੰਮੇਵਾਰੀਆਂ ਵਿੱਚ ਹੋਰ ਵਾਧਾ ਹੋ ਗਿਆ। ਸਹੁਰੇ ਪਰਿਵਾਰ ਨਾਲ ਫੋਨ ਤੇ ਗੱਲ ਕਰਨੀ ਪੈਂਦੀ। ਉਹ ਤਾਂ ਹੋਰ ਫਿਰ ਹੋਰ ਫਿਰ ਕਰਕੇ ਉਹਦਾ ਫੋਨ ਡਾਟਾ ਖਤਮ ਕਰਵਾ ਦਿੰਦਾ। ਦਿਲਪ੍ਰੀਤ ਰਾਤ ਨੂੰ ਪੈਗ ਲਾ ਕੇ ਫੋਨ ਘੁਮਾ ਦਿੰਦਾ। ਇੰਡੀਆ ਵਿੱਚ ਰਾਤ ਹੁੰਦੀ ਤੇ ਕੈਨੇਡਾ ਸਵੇਰ ਨੂੰ ਕੰਮ ਤੇ ਜਾਣ ਦਾ ਵੇਲਾ। ਉਹ ਕਹਿੰਦਾ, ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰ। ਸੁੱਖੀ ਨੂੰ ਕੰਮ ਤੇ ਕਾਲਜ ਦਾ ਫਿਕਰ ਵੱਢ-ਵੱਢ ਖਾਂਦਾ। ਉਹਦੇ ਤੋਂ ਕਈ ਵਾਰ ਤਾਂ ਫੋਨ ਵੀ ਨਾ ਚੁੱਕ ਹੁੰਦਾ, ਪਰ ਜਦੋਂ ਗੱਲ ਕਰਦੀ ਤਾਂ ਦਿਲਪ੍ਰੀਤ ਨਸ਼ੇ ਵਿੱਚ ਮਾੜਾ ਚੰਗਾ ਵੀ ਬੋਲਦਾ। ਪਹਿਲਾਂ ਤਾਂ ਉਹ ਚੁੱਪ ਕਰਕੇ ਸੁਣਦੀ ਰਹੀ, ਫਿਰ ਉਹਨੇ ਸਖਤੀ ਨਾਲ ਸਮਝਾਉਣਾ ਹੀ ਠੀਕ ਸਮਝਿਆ। ਦੇਖ ਦਿਲ, ਇੱਕ ਤਾਂ ਦਾਰੂ ਪੀ ਕੇ ਮੈਨੂੰ ਫੋਨ ਨਾ ਲਾਇਆ ਕਰ। ਮੈਂ ਹਰ ਵਕਤ ਵਿਹਲੀ ਨਹੀਂ ਬੈਠੀ ਹੁੰਦੀ। ਤੁਸੀਂ ਤਾਂ ਇੱਥੋਂ ਇੱਕ ਵਾਰ ਭੇਜਤਾ, ਹੁਣ ਅਗਾਂਹ ਫੀਸਾਂ ਵੀ ਭਰਨੀਆਂ, ਆਪਦੇ ਖਰਚੇ ਵੀ ਤੋਰਨੇ ਤੇ ਤੁਹਾਡੇ ਪੇਪਰ ਵੀ ਭਰਨੇ। ਬੋਰੀ ਨੋਟਾਂ ਦੀ ਲਾ ਕੇ ਤੈਨੂੰ ਬਾਹਰ ਨੂੰ ਤੋਰਿਆ, ਤੇਰੇ ਕੋਲ ਮੇਰੇ ਨਾਲ ਗੱਲ ਕਰਨ ਨੂੰ ਵੀ ਟਾਈਮ ਨਹੀਂ। ਇੰਨੀ ਅਣਖ ਆ ਤਾਂ ਸੁੱਟ ਨੋਟ, ਮੈਂ ਤੇਰੇ ਵਰਗੀਆਂ ਵੀਹ ਖਰੀਦ ਲੂੰ, ਵੱਡੀ ਕੈਨੇਡੀਅਨ ਬਣਦੀ। ਸਾਲੀ ਮੈਨੂੰ ਕਹਿੰਦੀ ਦਾਰੂ ਪੀ ਕੇ ਗੱਲ ਨਾ ਕਰਿਆ ਕਰ। ਦਿਲਪ੍ਰੀਤ ਮਾਪਿਆਂ ਦਾ ਇਕੱਲਾ ਪੁੱਤ ਸੀ, ਜੋ ਮਨ ਆਇਆ ਕੀਤਾ। ਬਾਹਰ ਜਾਣ ਦੇ ਜਨੂੰਨ ਨੇ ਮਾਂ-ਪਿਓ ਦੇ ਗਲ ਅੰਗੂਠਾ ਦੇ ਜ਼ਮੀਨ ਤੇ ਕਰਜ਼ਾ ਚੁੱਕ ਸੁੱਖੀ ਖਰੀਦੀ। ਖਰੀਦੀ ਚੀਜ਼ ਮੂਹਰੇ ਬੋਲ ਨਹੀਂ ਸਕਦੀ। ਮੁੰਡੇ ਦਾਜ ਲੈ ਕੇ ਵੀ ਵਿਆਹ ਕਰਾਉਣ ਤਾਂ ਵੀ ਆਪਣੀ ਜ਼ਮੀਨ ਜਾਇਦਾਦ ਦੀ ਧੌਂਸ ਦੇਣੋਂ ਨਹੀਂ ਹਟਦੇ। ਦਿਲਪ੍ਰੀਤ ਦੀਆਂ ਅਜਿਹੀਆਂ ਗੱਲਾਂ ਉਹਦਾ ਦਿਲ ਚੀਰਦੀਆਂ। ਉਹਦਾ ਜੀ ਕਰਦਾ ਕਹਿ ਦੇਵੇ, ਜਾ ਮੈਂ ਨਹੀਂ ਤੇਰੇ ਪੇਪਰ ਅਪਲਾਈ ਕਰਨੇ, ਜੋ ਹੁੰਦਾ ਕਰ ਲੈ। ਇਹ ਬੰਦਾ ਇੱਥੇ ਆ ਕੇ ਕੀ ਕਰੂ ਜਿਹੜਾ ਮੈਨੂੰ ਹੁਣ ਨਹੀਂ ਸਿੱਧੇ ਮੂੰਹ ਬੋਲਦਾ। ਅਜਿਹਾ ਗੁੱਸਾ ਉਹਨੂੰ ਕਈ ਕਈ ਦਿਨ ਦਿਲਪ੍ਰੀਤ ਨਾਲ ਗੱਲ ਕਰਨੋਂ ਰੋਕੀ ਰੱਖਦਾ। ਫਿਰ ਕਦੇ ਉਹਦੀ ਸੱਸ ਦਾ ਫੋਨ ਆਉਂਦਾ ਤਾਂ ਸੁਲ੍ਹਾ ਸਫਾਈ ਹੋ ਜਾਂਦੀ। ਉਹ ਜਦੋਂ ਸੋਫੀ ਗੱਲ ਕਰਦਾ ਤਾਂ ਉਹ ਸਮਝਾਉਂਦੀ, ਇੱਥੋਂ ਦਾ ਕਲਚਰ ਬਹੁਤ ਵੱਖਰਾ, ਔਰਤ ਮਰਦ ਬਰਾਬਰ ਆ, ਸਾਰੇ ਕੰਮ ਰਲ ਕੇ ਕਰਦੇ। ਤੁਸੀਂ ਵੀ ਇੱਥੇ ਆਪਣੀ ਮੰਮੀ ਨਾਲ ਕੰਮ ਕਰਾਇਆ ਕਰੋ, ਹੁਣੇ ਤੋਂ ਆਦਤ ਪਾ ਲਵੋ, ਨਹੀਂ ਇੱਥੇ ਆ ਕੇ ਔਖੇ ਹੋਵੋਗੇ। ਹੋਟਲਾਂ ਤੇ ਸਫਾਈ ਦੇ ਕੰਮ ਤਾਂ ਬੁੜੀਆਂ ਵਾਲੇ ਆ।
ਉਹ ਸੋਫੀ ਤਾਂ ਸੁਣ ਕੇ ਹੱਸ ਛੱਡਦਾ ਤੇ ਪੀ ਕੇ ਜਿਉਂ ਸੁਣਾਉਣ ਲੱਗਦਾ, ਸਾਲੀਏ ਜੱਟਾਂ ਦਾ ਪੁੱਤ ਕੈਨੇਡਾ ਆ ਕੇ ਰੋਟੀਆਂ ਪਕਾਊ, ਪੋਚੇ ਲਾਊ? ਕਦੇ ਵੀ ਨਹੀਂ। ਟਰੱਕ ਚਲਾਊਂ, ਖੇਤੀ ਕਰੂੰ, ਇਹ ਨੀਚ ਕੰਮ ਨਹੀਂ ਕਰਦਾ। ਆ ਤੂੰ ਮੇਰੇ ਕੋਲ ਫਰੋਡੀਆਂ ਹੀ ਨਾ ਮਾਰਿਆ ਕਰ। ਜੱਟ ਕਿਸੇ ਥੱਲੇ ਲੱਗ ਕੇ ਨਹੀਂ ਰਹਿੰਦਾ, ਮਰ ਭਲਾ ਜਾਵੇ। ਆ ਮੈਨੂੰ ਪੁੱਠਾ ਪਾਠ ਨਾ ਪੜ੍ਹਾ। ਮਰਦ ਮਰਦ ਹੁੰਦਾ ਤੇ ਔਰਤ ਔਰਤ। ਕਦੇ ਵੀ ਜਨਾਨੀ ਮਰਦ ਬਰਾਬਰ ਨਹੀਂ ਹੋ ਸਕਦੇ। ਤੂੰ ਇਹ ਕੋਸ਼ਿਸ਼ ਵੀ ਨਾ ਕਰੀਂ। ਦਿਲਪ੍ਰੀਤ ਅੰਦਰ ਕੁੱਟ-ਕੁੱਟ ਭਰੀ ਮਰਦਾਨਗੀ ਤੇ ਜੱਟਪੁਣਾ ਫੁੰਕਾਰੇ ਮਾਰਦਾ ਤਾਂ ਸੁੱਖੀ ਦੇ ਅੰਦਰਲੀ ਔਰਤ ਤਿਲਮਿਲਾ ਉੱਠਦੀ। ਇੰਨਾ ਮਰਦਾਨਗੀ ਦਾ ਮਾਣ ਆ ਤਾਂ ਆਪ ਬੈਂਡ ਲੈ ਕੇ ਆਉਂਦਾ, ਮੇਰੀ ਪੂਛ ਕਾਹਤੋਂ ਫੜੀ ਫਿਰਦਾ? ਪੂਛ ਨਹੀਂ ਫੜੀ, ਬੋਰੀ ਨੋਟਾਂ ਦੀ ਲਾਈ ਐ ਸਾਲੀਏ ਤੇਰੇ ਤੇ। ਨੋਟ ਤੇਰੇ ਮੈਂ ਸਾਰੇ ਮੋੜ ਦੂੰ, ਜਾਂ ਤੂੰ ਕੋਈ ਹੋਰ ਲੱਭ ਲੈ। ਇੱਕ ਦਿਨ ਸੁੱਖੀ ਦੀ ਸਹਿਨਸ਼ੀਲਤਾ ਦੀ ਹੱਦ ਮੁੱਕ ਗਈ ਤਾਂ ਉਹਨੇ ਇਹ ਆਖ ਫੋਨ ਕੱਟ ਦਿੱਤਾ। ਕਈ ਦਿਨ ਉਹਨੇ ਫੋਨ ਨਾ ਚੁੱਕਿਆ। ਇੱਕ ਦਿਨ ਉਹਨੇ WhatsApp ਤੇ ਦੇਖਿਆ, ਦਿਲਪ੍ਰੀਤ ਨੇ ਲਿਖਿਆ ਸੀ, ਸ਼ਾਮ ਤੱਕ ਫੋਨ ਨਾ ਕੀਤਾ ਤਾਂ ਖੁਦਕੁਸ਼ੀ ਕਰ ਲੈਣੀ। ਉਹ ਦੇਖ ਕੇ ਡਰ ਗਈ। ਉਹਨੇ ਉਸੇ ਵਕਤ ਫੋਨ ਕੀਤਾ। ਦਿਲਪ੍ਰੀਤ ਨੇ ਫੋਨ ਚੁੱਕਿਆ ਤਾਂ ਉਹਦੇ ਦਿਲ ਨੂੰ ਟਿਕਾ ਆਇਆ। ਆ ਕੀ ਭੇਜਿਆ? ਕੁਝ ਵੀ ਨਹੀਂ, ਤੈਨੂੰ ਦੇਖਦਾ ਸੀ ਮੈਨੂੰ ਕਿੰਨਾ ਪਿਆਰ ਕਰਦੀ ਐ। ਦਿਲਪ੍ਰੀਤ ਹੱਸ ਰਿਹਾ ਸੀ। ਇਹ ਕੋਈ ਤਰੀਕਾ ਪਿਆਰ ਦੇਖਣ ਦਾ? ਮੇਰੀ ਤਾਂ ਜਾਨ ਨਿਕਲ ਗਈ। ਮੈਂ ਕਰਦੀ ਹਾਂ ਅੱਜ ਹੀ ਮੰਮੀ ਡੈਡੀ ਨਾਲ ਗੱਲ। ਸੁੱਖੀ ਨੇ ਧਮਕੀ ਦਿੱਤੀ। ਵੇਖ ਲੈ ਜੇ ਕਿਸੇ ਕੋਲ ਗੱਲ ਕੀਤੀ, ਮੈਂ ਸੱਚੀਂ ਖੁਦਕੁਸ਼ੀ ਕਰ ਲੈਣੀ। ਉਹਨੇ ਉੱਪਰੋਂ ਹੋਰ ਡਰਾਵਾ ਦਿੱਤਾ। ਉਸ ਦਿਨ ਤੋਂ ਮਗਰੋਂ ਜਦੋਂ ਵੀ ਕੋਈ ਗੱਲ ਹੁੰਦੀ, ਉਹਦੀ ਇਹੋ ਧਮਕੀ ਹੁੰਦੀ, ਮੈਂ ਖੁਦਕੁਸ਼ੀ ਕਰ ਲੈਣੀ। ਦਿਲਪ੍ਰੀਤ ਨੂੰ ਡਰਾਉਣ ਦਾ ਤਰੀਕਾ ਹੀ ਲੱਭ ਗਿਆ। ਹੌਲੀ-ਹੌਲੀ ਉਹ ਵੀ ਆਦੀ ਹੋ ਗਈ। ਹੁਣ ਉਹਨੂੰ ਦਿਲਪ੍ਰੀਤ ਵੱਲੋਂ ਦਿੱਤੀ ਜਾਂਦੀ ਖੁਦਕੁਸ਼ੀ ਕਰਨ ਦੀ ਧਮਕੀ ਆਮ ਜਿਹੀ ਲੱਗਣ ਲੱਗ ਪਈ। ਉੱਪਰੋਂ ਕਰੋਨਾ ਦੀ ਬਿਮਾਰੀ ਨੇ ਦੁਨੀਆ ਦੇ ਸਾਰੇ ਕੰਮ ਰੋਕ ਦਿੱਤੇ। ਲੋਕ ਘਰਾਂ ਅੰਦਰ ਕੈਦ ਹੋ ਕੇ ਰਹਿ ਗਏ। ਸਰਕਾਰ ਨੂੰ ਕੈਨੇਡਾ ਦੇ ਨਾਗਰਿਕਾਂ ਨੂੰ ਤਾਂ ਘਰ ਬੈਠਿਆਂ ਨੂੰ ਖਵਾਉਣਾ ਹੀ ਪੈਣਾ ਸੀ। ਸਟੂਡੈਂਟਾਂ ਦੀ ਪੜ੍ਹਾਈ ਆਨਲਾਈਨ ਚਾਲੂ ਕਰ ਦਿੱਤੀ। ਉਹਨਾਂ ਦੀ ਕੋਈ ਫੀਸ ਮਾਫ਼ ਨਾ ਕਰਨੀ ਪਵੇ। ਉੱਪਰੋਂ ਫੋਨਾਂ ਤੇ ਆਨਲਾਈਨ ਰਹਿਣ ਲਈ ਵਾਧੂ ਖਰਚਾ। ਇੰਡੀਆ ਦਿਲਪ੍ਰੀਤ ਅੱਡ ਚਾਹੇ ਕਿ ਹੁਣ ਸੁੱਖੀ ਵਿਹਲੀ ਆ, ਮੇਰੇ ਨਾਲ ਗੱਲਾਂ ਕਰੇ। ਸੁੱਖੀ ਨੂੰ ਰੋਟੀ, ਮਕਾਨ, ਕਿਰਾਏ ਤੇ ਫੀਸਾਂ ਦੇ ਫਿਕਰ ਤੋੜ-ਤੋੜ ਖਾਂਦੇ। ਲਾਕਡਾਊਨ ਵਿੱਚ ਕੰਮ ਵੀ ਬੰਦ। ਉਸਨੇ ਦਿਲਪ੍ਰੀਤ ਨੂੰ ਆਪਣੀ ਹਾਲਤ ਦੱਸ ਮਦਦ ਮੰਗੀ। ਉਹ ਅੱਗੋਂ ਕਹਿੰਦਾ, ਅਸੀਂ ਤਾਂ ਅੱਗੇ ਸਾਰੀ ਜ਼ਮੀਨ ਤੇ ਕਰਜ਼ਾ ਚੁੱਕਿਆ, ਹੁਣ ਤਾਂ ਹੋਰ ਕਰਜ਼ਾ ਵੀ ਨਹੀਂ ਮਿਲਣਾ। ਆਪਣੇ ਮੰਮੀ ਡੈਡੀ ਨੂੰ ਕਹਿ, ਉਹ ਥੋੜ੍ਹੀ ਮਦਦ ਕਰ ਦੇਣ। ਦਿਲਪ੍ਰੀਤ ਮਦਦ ਕਰਨੋਂ ਸਿਰ ਫੇਰ ਗਿਆ। ਮੰਮੀ ਡੈਡੀ ਜੇ ਮਦਦ ਕਰਨ ਵਾਲੇ ਹੁੰਦੇ ਤਾਂ ਵਿਆਹ ਕਰਨ ਦੀ ਕੀ ਲੋੜ ਸੀ? ਮੈਂ ਉਹਨਾਂ ਦੀ ਕੁੜੀ ਆਂ, ਮੁੰਡਾ ਨਹੀਂ। ਉਹਨਾਂ ਤੈਨੂੰ ਹੱਥ ਫੜਾਤਾ, ਹੁਣ ਤੇਰੇ ਘਰ ਦੀ ਇੱਜ਼ਤ ਆ।
ਸੁੱਖੀ ਨੂੰ ਘਰ ਵਾਲੇ ਦਾ ਵਿਹਾਰ ਚੰਗਾ ਨਾ ਲੱਗਾ। ਮੈਂ ਕਿੱਥੋਂ ਭੇਜੀ ਜਾਵਾਂ? ਕਿਸੇ ਤੋਂ ਫੜ ਦੜ ਕੇ ਸਾਰ ਲੈ। ਉਹ ਸਿੱਧਾ ਹੀ ਜਵਾਬ ਦੇ ਗਿਆ। ਸਾਰੀਆਂ ਕੁੜੀਆਂ ਦੇ ਹਾਲਾਤ ਮੇਰੇ ਵਰਗੇ ਹੀ ਆ। ਹੋਰ ਇੱਥੇ ਮੇਰਾ ਕਿਹੜਾ ਭੂਆ ਦਾ ਪੁੱਤ ਬੈਠਾ ਜਿਹਦੇ ਮੂਹਰੇ ਹੱਥ ਅੱਡੂੰਗੀ? ਅਗਲਾ ਬਾਂਹ ਫੜਨ ਨੂੰ ਪੈਂਦਾ, ਫਿਰ ਤੇਰਾ ਵੀ ਆਹ ਮੂੰਹ ਨਹੀਂ ਰਹਿਣਾ। ਸੁੱਖੀ ਨੇ ਉਹਦੀ ਮਰਦਾਨਗੀ ਨੂੰ ਮਿਹਣਾ ਮਾਰਿਆ, ਜਿਸ ਦਾ ਉਹਦੇ ਕੋਲ ਕੋਈ ਜਵਾਬ ਨਹੀਂ ਸੀ। ਸੁੱਖੀ ਨੂੰ ਫਿਕਰ ਤੋੜ-ਤੋੜ ਖਾਣ ਲੱਗੀ ਤਾਂ ਉਹਨੇ ਮਦਦ ਮੰਗਣ ਲਈ ਧਿਆਨ ਮਾਰਿਆ। ਕਿਹਦੇ ਤੋਂ ਮੰਗੇ? ਇੱਕ ਦੂਜੇ ਦੀ ਮਦਦ ਕਰਨੀ ਇਨਸਾਨੀਅਤ ਧਰਮ ਹੈ। ਇਹੀ ਰੌਲਾ ਕੰਮ ਤੇ ਗੁਰਪ੍ਰੀਤ ਪਾਉਂਦਾ ਹੁੰਦਾ ਸੀ। ਸੁੱਖੀ ਨੇ ਉਹਨੂੰ ਫੋਨ ਕੀਤਾ। ਪਿੰਡਾਂ ਨੇੜੇ ਦਾ ਵੀ ਸੀ ਤੇ ਕੁਝ ਗੱਲਾਂ ਬਾਤਾਂ ਤੋਂ ਸਮਾਜ ਸੇਵੀ ਜਿਹਾ ਬਣਦਾ ਰਹਿੰਦਾ ਸੀ। ਉਹਨੇ ਉਹਨੂੰ ਫੋਨ ਕਰਕੇ ਸਮੱਸਿਆ ਦੱਸੀ। ਲੈ ਤੂੰ ਫਿਕਰ ਨਾ ਕਰ, ਪੈਸੇ ਚਾਹੀਦੇ ਤਾਂ ਹੁਣੇ ਦੇ ਜਾਨਾ। ਗੁਰਪ੍ਰੀਤ ਨੇ ਕੰਮ ਵੀ ਕਿਤੇ ਹੋਰ ਲੱਭ ਦਿੱਤਾ। ਘਰੋਂ ਕੰਮ ਤੇ ਲਿਜਾਣ ਲਿਆਉਣ ਲੱਗਾ। ਬੜੀਆਂ ਵੱਡੀਆਂ ਵੱਡੀਆਂ ਦਾਨੀਆਂ ਵਰਗੀਆਂ ਗੱਲਾਂ ਕਰਦਾ। ਨੇੜੇ ਦੇ ਪਿੰਡ ਦਾ ਹੋਣ ਕਰਕੇ ਸੁੱਖੀ ਉਹਦੇ ਤੇ ਧਿੱਜ ਗਈ। ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਗੱਲਾਂ ਵੀ ਉਹਦੇ ਨਾਲ ਸਾਂਝੀਆਂ ਕਰ ਲੈਂਦੀ। ਉਹਨੇ ਗੁਰਪ੍ਰੀਤ ਨੂੰ ਦਿਲਪ੍ਰੀਤ ਬਾਰੇ ਦੱਸਿਆ, ਉਹਦੀ ਗੱਲ ਵੀ ਕਰਾਈ। ਗੁਰਪ੍ਰੀਤ ਨੂੰ ਦਿਲਪ੍ਰੀਤ ਦਾ ਨੰਬਰ ਵੀ ਦਿੱਤਾ ਕਿ ਉਹਨੂੰ ਸਮਝਾਵੇ ਤੇ ਕੈਨੇਡਾ ਦੇ ਹਾਲਾਤ ਬਾਰੇ ਦੱਸੇ। ਦਿਲਪ੍ਰੀਤ ਉਸ ਨੂੰ ਛੇਤੀ ਕੈਨੇਡਾ ਬੁਲਾਉਣ ਲਈ ਰੌਲਾ ਪਾਉਂਦਾ ਰਹਿੰਦਾ। ਇੱਧਰ ਲਾਕਡਾਊਨ ਕਰਕੇ ਸਭ ਕੁਝ ਬੰਦ ਸੀ। ਉਹ ਗੱਲਬਾਤ ਕਰਦਾ, ਪਰ ਸੁੱਖੀ ਨੂੰ ਲੱਗਾ ਕਿ ਜਦੋਂ ਦਾ ਗੁਰਪ੍ਰੀਤ ਉਹਦੇ ਨਾਲ ਫੋਨ ਤੇ ਗੱਲਬਾਤ ਕਰਨ ਲੱਗਾ ਸੀ, ਦਿਲਪ੍ਰੀਤ ਜ਼ਿਆਦਾ ਹੀ ਸ਼ੱਕੀ ਜਿਹੀਆਂ ਗੱਲਾਂ ਕਰ ਰਿਹਾ ਸੀ। ਇੱਥੇ ਤਾਂ ਕਹਿੰਦੇ ਕੁੜੀਆਂ ਦਾ ਬਹੁਤ ਬੁਰਾ ਹਾਲ ਆ, ਕਲੱਬਾਂ ਵਿੱਚ ਜਾਂਦੀਆਂ, ਦਾਰੂ ਪੀਂਦੀਆਂ, ਅਯਾਸ਼ੀ ਕਰਦੀਆਂ। ਪਹਿਲਾਂ ਤਾਂ ਸੁੱਖੀ ਨੇ ਇਸ ਗੱਲ ਵੱਲ ਬਹੁਤਾ ਧਿਆਨ ਨਾ ਦਿੱਤਾ। ਉਹਨੂੰ ਲੱਗਾ ਸੋਸ਼ਲ ਮੀਡੀਆ ਤੇ ਨਸ਼ਰ ਹੁੰਦੀਆਂ ਵੀਡੀਓਜ਼ ਦੇਖ ਕੇ ਉਹ ਇਸ ਤਰ੍ਹਾਂ ਸੋਚਦਾ। ਇੱਕ ਦਿਨ ਜਦੋਂ ਉਹਨੇ ਪੀਤੀ 'ਚ ਸਾਫ਼ ਹੀ ਕਹਿ ਦਿੱਤਾ, ਤੂੰ ਤਾਂ ਸਾਲੀਏ ਇੱਥੇ ਅਯਾਸ਼ੀਆਂ ਕਰਦੀ ਆਂ, ਕਲੱਬਾਂ 'ਚ ਪਾਰਟੀਆਂ ਕਰਦੀ ਆਂ, ਤੈਨੂੰ ਕੌਣ ਕਹਿੰਦਾ? ਸੁੱਖੀ ਨੂੰ ਸੱਤੀਂ ਕੱਪੜੀਂ ਅੱਗ ਲੱਗ ਗਈ। ਮੈਂ ਗੁਰਪ੍ਰੀਤ ਦੇ ਸਟੇਟਸ ਤੇ ਤੇਰੀਆਂ ਤਸਵੀਰਾਂ ਦੇਖੀਆਂ, ਕਿਵੇਂ ਉਹਦੇ ਜਨਮ ਦਿਨ ਤੇ ਉਹਦੇ ਨਾਲ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਈਆਂ। ਮੈਨੂੰ ਇੱਥੇ ਆਉਣ ਦੇ, ਦੇਖੀਂ ਤੈਨੂੰ ਸਿੱਧੀ ਕਰਦਾ। ਉਹ ਗੁੱਸੇ 'ਚ ਸੀ। ਉਹ ਉਹਦੇ ਜਨਮ ਦਿਨ ਦੀ ਪਾਰਟੀ ਦੀ ਫੋਟੋ ਆ, ਉੱਥੇ ਮੈਂ ਇਕੱਲੀ ਨਹੀਂ ਸੀ, ਦਸ ਪੰਦਰਾਂ ਕੁੜੀਆਂ ਹੋਰ ਵੀ ਸੀ। ਨਾਲੇ ਗੁਰਪ੍ਰੀਤ ਬਾਰੇ ਤੈਨੂੰ ਮੈਂ ਦੱਸਿਆ ਕਿ ਉਹ ਵਧੀਆ ਮੁੰਡਾ, ਮੇਰੀ ਉਹਨੇ ਬਹੁਤ ਮਦਦ ਕੀਤੀ। ਉਹਦੇ ਦਿਨ ਤਿਉਹਾਰ ਤੇ ਤਾਂ ਜਾਣਾ ਹੀ ਪੈਣਾ ਸੀ। ਸੁੱਖੀ ਨੇ ਗੱਲ ਸਾਫ਼ ਕੀਤੀ। ਉਹਨੇ ਫੋਟੋ ਤੇਰੀ ਕੱਲੀ ਦੀ ਪਾਈ ਆ, ਉਹੀ ਤਾਂ ਮੈਨੂੰ ਤੁਹਾਡੀਆਂ ਕਰਤੂਤਾਂ ਦੱਸਦਾ। ਉਹਨੇ ਤਾਂ ਮੈਨੂੰ ਇਹ ਵੀ ਦੱਸਿਆ ਕਿ ਤੂੰ ਮੈਨੂੰ ਸੱਦਣਾ ਹੀ ਨਹੀਂ ਚਾਹੁੰਦੀ, ਬਸ ਪੈਸੇ ਲੈ ਕੇ ਬਾਹਰ ਆਉਣਾ ਸੀ। ਤੈਨੂੰ ਆਪਣੇ ਮਾਂ-ਪਿਓ, ਭੈਣ ਭਰਾਵਾਂ ਦੀ ਇੱਜ਼ਤ ਦੀ ਕੋਈ ਪਰਵਾਹ ਨਹੀਂ, ਤੈਨੂੰ ਤਾਂ ਮਰਦ ਜਾਤ ਤੋਂ ਹੀ ਨਫ਼ਰਤ ਆ।
ਸੁੱਖੀ ਨਹੀਂ ਜਾਣਦੀ ਸੀ ਕਿ ਕੰਮ ਤੇ ਜਾਂਦਿਆਂ ਆਉਂਦਿਆਂ ਗੁਰਪ੍ਰੀਤ ਨਾਲ ਸਹਿਜ ਭਾ ਕੀਤੀਆਂ ਗੱਲਾਂ ਦਾ ਉਹ ਇਹ ਅਰਥ ਕੱਢ ਕੇ ਦਿਲਪ੍ਰੀਤ ਨੂੰ ਦੱਸੂਗਾ। ਸੁੱਖੀ ਦੇ ਕੰਨ ਖੁੱਲ੍ਹ ਗਏ। ਉਹਨੇ ਜਦੋਂ ਇਸ ਬਾਰੇ ਗੁਰਪ੍ਰੀਤ ਨਾਲ ਗੱਲ ਕੀਤੀ, ਉਹ ਔਕਾਤ ਤੇ ਆ ਗਿਆ। ਉਹ ਬੰਦਾ ਹੀ ਤੇਰੇ ਕਾਬਲ ਨਹੀਂ। ਮੈਂ ਤੈਨੂੰ ਬਹੁਤ ਪਿਆਰ ਕਰਦਾ, ਰਾਣੀ ਬਣਾ ਕੇ ਰੱਖੂੰ। ਉਹ ਅੱਗੇ ਵੀ ਕਈ ਕੁੜੀਆਂ ਨਾਲ ਅਜਿਹੇ ਧੋਖੇ ਕਰਕੇ ਛੱਡ ਚੁੱਕਾ ਸੀ। ਮੈਂ ਮਜਬੂਰੀ ਵਸ ਤੇਰੇ ਤੇ ਵਿਸ਼ਵਾਸ ਕੀਤਾ। ਮੈਂ ਵਿਆਹੀ ਵਰੀ ਇੱਜ਼ਤਦਾਰ ਕੁੜੀ ਆਂ। ਜੇ ਕੋਈ ਘਟੀਆ ਹਰਕਤ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ। ਸੁੱਖੀ ਅੜ ਕੇ ਖੜ੍ਹ ਗਈ। ਤੈਨੂੰ ਵਿਆਹੀ ਵਰੀ ਰਹਿਣ ਦਿਉ ਤਾਂ ਹੀ। ਆਹ ਜਿਹੜੀਆਂ ਮੇਰੇ ਨਾਲ ਲੱਗ ਲੱਗ ਕੇ ਫੋਟੋਆਂ ਖਿਚਵਾਈਆਂ, ਜਦੋਂ ਤੇਰੇ ਘਰ ਵਾਲੇ ਨੂੰ ਭੇਜੀਆਂ, ਇੰਡੀਆ ਤੋਂ ਬਾਏ ਪੋਸਟ ਤਲਾਕ ਆਊ। ਉਹ ਤਾਂ ਪਹਿਲਾਂ ਹੀ ਤੇਰੇ ਤੇ ਯਕੀਨ ਨਹੀਂ ਕਰਦਾ। ਮੈਨੂੰ ਪੁੱਛਦਾ ਸੀ ਕਿਤੇ ਇੱਥੇ ਹੋਰ ਕੋਈ ਤਾਂ ਨਹੀਂ ਪੱਟੀ ਫਿਰਦੀ। ਜਦੋਂ ਮੈਂ ਪੇਪਰ ਅਪਲਾਈ ਕਰਨ ਨੂੰ ਕਹਿੰਦਾ, ਕਹਿ ਦਿੰਦੀ ਆ ਕਰੋਨਾ ਕਰਕੇ ਸਭ ਕੁਝ ਬੰਦ ਆ। ਮੇਰੇ ਇੱਕ ਵਾਰ ਕਹਿਣ ਦੀ ਦੇਰ ਆ ਕਿ ਇੱਥੇ ਤਾਂ ਸਭ ਕੁਝ ਖੁੱਲ੍ਹਾ, ਉਹਨੇ ਤੇਰੀ ਇੱਕ ਨਹੀਂ ਸੁਣਨੀ। ਉਹ ਡਰਾ ਕੇ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦਾ ਸੀ। ਤੂੰ ਕਰ ਤਾਂ ਸਹੀ ਫੋਨ, ਮੈਂ ਤੈਥੋਂ ਪਹਿਲਾਂ ਸਾਰੀ ਕਰਤੂਤ ਜ਼ਾਹਰ ਕਰਕੇ ਇੰਡੀਆ ਤੇਰੇ ਤੇ ਪਰਚਾ ਨਾ ਕਰਵਾਇਆ ਤਾਂ ਮੈਨੂੰ ਪਿਓ ਦੀ ਧੀ ਨਾ ਕਹੀਂ। ਸੁੱਖੀ ਆਕੜ ਗਈ, ਪਰ ਅੰਦਰੋਂ ਉਹ ਡਰ ਗਈ। ਦਿਲਪ੍ਰੀਤ ਦੀਆਂ ਫੋਨ ਤੇ ਗੱਲਾਂ ਸੁਣ ਉਹਦਾ ਡਰ ਸਾਹਮਣੇ ਆਉਣ ਲੱਗ ਪਿਆ। ਜਿਵੇਂ ਮਰਜ਼ੀ ਸੱਦ ਮੈਨੂੰ, ਛੇਤੀ ਬਾਹਰ ਸੱਦ ਲੈ। ਉਹਦਾ ਵਿਸ਼ਵਾਸ ਟੁੱਟ ਚੁੱਕਾ ਸੀ। ਉਹ ਬਹੁਤ ਮੱਥਾ ਮਾਰਦੀ, ਯਕੀਨ ਦਿਵਾਉਂਦੀ, ਪਰ ਉਹਦੇ ਖਾਨੇ ਗੱਲ ਨਾ ਪੈਂਦੀ। ਬਸ ਉਹਦੀ ਇਹੋ ਰੱਟ ਹੁੰਦੀ, ਜਾਂ ਬਾਹਰ ਸੱਦ ਲੈ, ਨਹੀਂ ਤਲਾਕ ਦੇ ਤੇ ਪੈਸੇ ਮੋੜ। ਮੈਨੂੰ ਤੇਰੇ ਤੇ ਯਕੀਨ ਨਹੀਂ ਰਿਹਾ। ਉਹਨੇ ਗੱਲ ਸਿਰੇ ਹੀ ਲਾ ਦਿੱਤੀ। ਠੀਕ ਆ, ਜੇ ਨਹੀਂ ਯਕੀਨ ਤਾਂ ਨਾ ਸਹੀ, ਜਦੋਂ ਪੈਸੇ ਹੋਏ ਮੋੜ ਦਿਆਂਗੀ। ਇੱਕ ਵਾਰ ਟੁੱਟਿਆ ਵਿਸ਼ਵਾਸ ਮੁੜ ਨਹੀਂ ਬਣਦਾ। ਦਾਰੂ ਪੀਤੀ 'ਚੋਂ ਫੋਨ ਕਰਦਾ ਤਾਂ ਉਹ ਫੋਨ ਨਾ ਚੁੱਕਦੀ। ਉਹਨੂੰ ਪਤਾ ਸੀ ਕਿ ਉਹ ਕਮਲ ਹੀ ਮਾਰੂ। ਕਰੋਨਾ ਕਾਰਨ ਜਿਵੇਂ-ਜਿਵੇਂ ਦਿਲਪ੍ਰੀਤ ਬਾਹਰ ਆਉਣ ਨੂੰ ਪਿੱਛੇ ਪੈ ਰਿਹਾ ਸੀ, ਉਹਨਾਂ ਦੋਹਾਂ ਦੀਆਂ ਤਕਰਾਰਾਂ ਵੱਧ ਰਹੀਆਂ ਸਨ। ਦਿਲਪ੍ਰੀਤ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗਾ ਸੀ। ਗਲੀ ਗੁਆਂਢ ਤੇ ਰਿਸ਼ਤੇਦਾਰ ਛੇੜਦੇ ਰਹਿੰਦੇ, ਕਦੋਂ ਜਾਣਾ ਕੈਨੇਡਾ, ਕਿਵੇਂ ਆ ਕੈਨੇਡਾ ਵਾਲਿਆ, ਤੇਰੇ ਕਰਮਾਂ ਵਿੱਚ ਕੈਨੇਡਾ ਹੈ ਨਹੀਂ, ਤੇਰੇ ਪੈਸੇ ਲਵਾ ਗਈ, ਉੱਥੇ ਉਹਨੇ ਕੋਈ ਹੋਰ ਭਾਲ ਲਿਆ ਹੋਣਾ, ਬਾਹਰ ਜਾ ਕੇ ਬਦਲ ਜਾਂਦੀਆਂ। ਉਹਦਾ ਕਸੂਰ ਨਹੀਂ ਯਾਰ, ਇਹਦੇ ਵਿੱਚ ਹੀ ਕੋਈ ਕਣ ਕੰਡਾ ਹੈ ਨਹੀਂ। ਨਹੀਂ ਜਨਾਨੀ ਇੱਕ ਹਫ਼ਤਾ ਖੰਡ ਬੰਦੇ ਨਾਲ ਰਹਿ ਜੇ ਮੁੜ ਭੱਜੀ ਆਉਂਦੀ ਆ। ਇਹ ਵੀ ਤਾਂ ਹੀ ਸ਼ਰਮ ਦਾ ਮਾਰਿਆ ਕੋਈ ਉਜਰ ਨਹੀਂ ਕਰਦਾ। ਨਹੀਂ ਉਹਦੇ ਮਾਂ-ਪਿਓ ਦੇ ਗਲ ਤੇ ਗੂਠਾ ਰੱਖੇ, ਕਹੇ ਜਾਂ ਮੈਨੂੰ ਬਾਹਰ ਸੱਦ ਲੈ, ਨਹੀਂ ਪੈਸੇ ਸਿੱਟੋ।
ਅਜਿਹੀ ਚਰਚਾ ਤੇ ਮਿਹਣਿਆਂ ਨੇ ਉਹਦਾ ਮਰਨ ਕਰ ਦਿੱਤਾ। ਨਸ਼ੇ ਦਾ ਸਹਾਰਾ ਲੈ ਕੇ ਸੌਂਦਾ। ਜਿੰਨਾ ਚਿਰ ਨਸ਼ਾ ਰਹਿੰਦਾ ਉਹ ਸੁੱਤਾ ਰਹਿੰਦਾ। ਜਦੋਂ ਤੋੜ ਲੱਗਦੀ ਤਾਂ ਅੱਖ ਖੁੱਲ੍ਹ ਜਾਂਦੀ। ਗੁਰਪ੍ਰੀਤ ਦੀਆਂ ਐਡਿਟ ਕਰ ਕਰਕੇ ਭੇਜੀਆਂ ਤਸਵੀਰਾਂ ਅੱਖਾਂ ਅੱਗੇ ਘੁੰਮਣ ਲੱਗਦੀਆਂ। ਜੇ ਉਹਨੇ ਮੈਨੂੰ ਸੱਦ ਵੀ ਲਿਆ, ਮੈਂ ਉਹਦੇ ਨਾਲ ਨਹੀਂ ਰਹਿ ਸਕਾਂਗਾ। ਮੈਂ ਉਹਨੂੰ ਸੱਚੇ ਦਿਲੋਂ ਪਿਆਰ ਕੀਤਾ ਸੀ। ਮੈਂ ਉਹਦੇ ਬਿਨਾਂ ਨਹੀਂ ਰਹਿ ਸਕਾਂਗਾ। ਮੈਨੂੰ ਸੁਖਵੀਰ ਚਾਹੀਦੀ ਹੈ। ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ। ਗਲਤ ਫਹਿਮੀਆਂ ਨੇ ਉਹਨੂੰ ਇੰਨਾ ਮਾਨਸਿਕ ਪਰੇਸ਼ਾਨ ਕਰ ਦਿੱਤਾ ਕਿ ਉਹਨੂੰ ਜਿਉਣਾ ਬੇਕਾਰ ਜਾਪਣ ਲੱਗਾ। ਇੱਕ ਦਿਨ ਮੂੰਹ ਹਨੇਰੇ ਨਿਕਲਿਆ ਤੇ ਖੇਤ ਵਾਲੀ ਕਿੱਕਰ ਨਾਲ ਲਾਸ਼ ਬਣਿਆ ਲਟਕਦਾ ਹੀ ਲਾਹਿਆ। ਸੋਸ਼ਲ ਮੀਡੀਆ ਤੇ ਘਾਹ ਵਾਂਗੂ ਉੱਗੇ ਨਿਊਜ਼ ਚੈਨਲਾਂ ਨੂੰ ਤਾਂ ਜਿਵੇਂ ਅਜਿਹੀ ਖਬਰ ਚਾਹੀਦੀ ਸੀ। ਬੇਵਫਾ ਲਾੜੀ। ਪੈਸੇ ਲਾ ਕੇ ਕੈਨੇਡਾ ਭੇਜੀ ਘਰਵਾਲੀ ਨੇ ਉੱਥੇ ਨਵਾਂ ਯਾਰ ਬਣਾਇਆ। ਵਿਦੇਸ਼ੀ ਲਾੜੀ ਨੇ ਘਰਵਾਲੀ ਨੂੰ ਖੁਦਕੁਸ਼ੀ ਕਰਨ ਲਈ ਕੀਤਾ ਮਜਬੂਰ। ਕੈਨੇਡਾ ਤੇ ਭਾਰਤ ਸਰਕਾਰ ਨੂੰ ਸੁੱਖੀ ਨੂੰ ਡਿਪੋਰਟ ਕਰਾਉਣ ਦੀਆਂ ਅਪੀਲਾਂ ਹੋਣ ਲੱਗੀਆਂ। ਸੁੱਖੀ ਨੇ ਸੋਸ਼ਲ ਮੀਡੀਆ ਤੇ ਆ ਕੇ ਵੀ ਕਿਹਾ, ਮੈਂ ਬੇਕਸੂਰ ਹਾਂ। ਮੈਂ ਉਹਨੂੰ ਕਦੇ ਨਹੀਂ ਕਿਹਾ ਸੀ ਕਿ ਮੈਂ ਤੈਨੂੰ ਨਹੀਂ ਸੱਦਾਂਗੀ। ਉਹ ਮੇਰਾ ਪਤੀ ਸੀ। ਅਸੀਂ ਲੜਦੇ ਝਗੜਦੇ ਜ਼ਰੂਰ ਸੀ। ਉਹ ਖੁਦਕੁਸ਼ੀ ਕਰ ਲਵੇਗਾ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਪਰ ਮੀਡੀਆ ਤੇ ਸਮਾਜ ਦੇ ਆਗੂਆਂ ਨੇ ਤਾਂ ਫੈਸਲੇ ਸੁਣਾਉਣੇ ਸ਼ੁਰੂ ਕਰ ਦਿੱਤੇ ਸਨ। ਇਹਨੂੰ ਵੀ ਮੌਤ ਦੀ ਸਜ਼ਾ ਦਿਓ, ਇੰਡੀਆ ਡਿਪੋਰਟ ਕਰਾਓ। ਗੁਰਪ੍ਰੀਤ ਖੁਸ਼ ਸੀ। ਉਹਦੇ ਦੋਹੀਂ ਹੱਥੀਂ ਲੱਡੂ ਸਨ। ਪੰਜਾਬੀ ਸਮਾਜ ਦੇ ਮਰਦ ਠੇਕੇਦਾਰਾਂ ਦੀ ਪਿੱਠ ਵੀ ਠੋਕ ਰਿਹਾ ਸੀ ਤੇ ਸੁੱਖੀ ਨੂੰ ਆਪਣੇ ਜਾਲ ਵਿੱਚ ਫਸਾਉਣ ਲਈ ਉਹਨੂੰ ਫੋਨ ਕਰ ਕਰ ਕਹਿ ਰਿਹਾ ਸੀ, ਹਜੇ ਵੀ ਮੌਕਾ, ਮੇਰੇ ਨਾਲ ਆ ਜਾ, ਸਾਰੇ ਕੇਸ ਵਾਪਸ ਕਰਾ ਦੂੰ, ਨਹੀਂ ਤਾਂ ਡਿਪੋਰਟ ਕਰਾ ਕੇ ਸਾਹ ਲਊਂਗਾ। ਸੁੱਖੀ ਨੇ ਉਹਦਾ ਫੋਨ ਰਿਕਾਰਡ ਕਰ ਲਿਆ। ਉਹਦੇ ਕਹੇ ਸ਼ਬਦ ਮੀਡੀਆ ਨੂੰ ਦੱਸੇ, ਪਰ ਕੋਈ ਨਹੀਂ ਮੰਨ ਰਿਹਾ ਸੀ। ਗੋਰੇ ਵਕੀਲ ਨੇ ਸੁੱਖੀ ਦੀ ਸਾਰੀ ਕਹਾਣੀ ਕੋਰਟ ਨੂੰ ਸੁਣਾਈ। ਚੈਟ ਤੇ ਫੋਨ ਰਾਹੀਂ ਆਖਰੀ ਵਕਤ ਤੱਕ ਹੁੰਦੀ ਰਹੀ ਸੁੱਖੀ ਤੇ ਗੁਰਪ੍ਰੀਤ ਦੀ ਗੱਲਬਾਤ ਦੇ ਸਬੂਤ ਪੇਸ਼ ਕੀਤੇ, ਜਿਨ੍ਹਾਂ ਤੋਂ ਸਾਫ਼ ਸੀ ਕਿ ਉਸਨੇ ਕੋਈ ਰਿਲੇਸ਼ਨ ਖਤਮ ਨਹੀਂ ਕੀਤੇ ਸਨ। ਇਸ ਦਾ ਜ਼ਿੰਮੇਵਾਰ ਗੁਰਪ੍ਰੀਤ ਵੀ ਸੀ, ਜਿਸ ਨੇ ਆਪਣੇ ਗਲਤ ਮਨੋਰਥਾਂ ਦੀ ਪੂਰਤੀ ਲਈ ਇਹ ਕੀਤਾ ਸੀ। ਉਸ ਦੀ ਕਾਲ ਰਿਕਾਰਡਿੰਗ ਕੋਰਟ ਨੂੰ ਸੁਣਾਈ। ਇਸ ਕੇਸ ਦਾ ਨਿਪਟਾਰਾ ਇੰਡੀਆ ਵਿੱਚ ਹੀ ਹੋਵੇਗਾ, ਕਿਉਂਕਿ ਇਹ ਸਾਰਾ ਘਟਨਾਕ੍ਰਮ ਇੰਡੀਆ ਵਿੱਚ ਵਾਪਰਿਆ। ਸੁੱਖੀ ਵੀ ਇੰਡੀਅਨ ਸਿਟੀਜ਼ਨ ਹੈ। ਉੱਥੋਂ ਦੇ ਕਾਨੂੰਨ ਅਨੁਸਾਰ ਹੀ ਸਹੀ ਫੈਸਲਾ ਹੋ ਸਕਦਾ। ਇਸ ਲਈ ਇਸ ਕੁੜੀ ਨੂੰ ਇੰਡੀਆ ਭੇਜਿਆ ਜਾਵੇ। ਪੰਜਾਬੀ ਵਕੀਲ ਨੇ ਆਖਰੀ ਦਾਅ ਖੇਡਿਆ ਤਾਂ ਸੁੱਖੀ ਦੇ ਵਕੀਲ ਨੇ ਆਬਜੈਕਸ਼ਨ ਕੀਤਾ।
ਜਿਸ ਸਮਾਜ ਵਿੱਚ ਕੁੜੀ ਨੂੰ ਜਨਮ ਤੋਂ ਪਹਿਲਾਂ ਮਾਰ ਦਿੱਤਾ ਜਾਂਦਾ, ਜਿੱਥੇ ਉਹਨੂੰ ਪੜ੍ਹਾਇਆ ਵੀ ਇਸ ਸਵਾਰਥ ਲਈ ਜਾਂਦਾ ਕਿ ਉਹ ਕਿਸੇ ਦੇ ਮੁੰਡੇ ਨੂੰ ਵਿਦੇਸ਼ ਸੈਟਲ ਕਰਨ ਲਈ ਸਹਾਈ ਹੋਵੇਗੀ, ਉਸ ਦੀਆਂ ਭਾਵਨਾਵਾਂ ਦੀ ਕਦਰ ਕੀਤੇ ਬਿਨਾਂ ਉਹਨੂੰ ਕਿਸੇ ਅਣਜਾਣ ਆਦਮੀ ਨਾਲ ਵਿਆਹ ਕਰਨ ਲਈ ਮਜਬੂਰ ਕੀਤਾ ਜਾਂਦਾ। ਜਿਸ ਦੇਸ਼ ਤੋਂ ਇਹਨੂੰ ਇੱਥੇ ਬੈਠੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਸ ਕਮਿਊਨਿਟੀ ਦੇ ਲੋਕਾਂ ਨੇ ਇੱਥੇ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਹੋਇਆ, ਕੋਈ ਇੰਡੀਅਨ ਵਕੀਲ ਕੇਸ ਲੜਨ ਲਈ ਤਿਆਰ ਨਹੀਂ। ਜੋ ਲੋਕ ਇੱਥੇ ਉਹਦੇ ਨਾਲ ਕਾਨੂੰਨ ਦੀ ਪਰਵਾਹ ਕੀਤੇ ਬਿਨਾਂ ਐਸਾ ਸਲੂਕ ਕਰ ਰਹੇ ਹਨ, ਉੱਥੇ ਗਈ ਨਾਲ ਕੀ ਕੁਝ ਕਰ ਸਕਦੇ ਹਨ? ਸੁੱਖੀ ਦੇ ਗੋਰੇ ਵਕੀਲ ਦੀ ਦਲੀਲ ਅੱਗੇ ਪੰਜਾਬੀ ਵਕੀਲ ਨੂੰ ਕੋਈ ਠੋਸ ਦਲੀਲ ਨਹੀਂ ਔੜ ਰਹੀ ਸੀ। ਉਸ ਦਾ ਮਾਂ-ਬਾਪ ਤੇ ਪਰਿਵਾਰ ਹੈ। ਇੰਡੀਅਨ ਕਾਨੂੰਨ ਉਹਦੀ ਸੁਰੱਖਿਆ ਕਰੇਗਾ। ਉੱਥੇ ਦੀ ਕੋਰਟ ਵਿੱਚ ਉਹਦੇ ਖਿਲਾਫ ਫਰਾਡ ਤੇ ਖੁਦਕੁਸ਼ੀ ਲਈ ਮਜਬੂਰ ਕਰਨ ਦੇ ਮਾਮਲੇ ਦਰਜ ਹਨ। ਪੰਜਾਬੀ ਵਕੀਲ ਹਰ ਹੀਲੇ ਡਿਪੋਰਟ ਕਰਾਉਣਾ ਚਾਹੁੰਦਾ ਸੀ। ਸਮਾਜਿਕ ਭੀੜ ਅੱਗੇ ਮਾਂ-ਬਾਪ ਤੇ ਕਾਨੂੰਨ ਹਮੇਸ਼ਾ ਹੀ ਹਾਰਦੇ ਰਹੇ ਹਨ। ਹੋ ਸਕਦਾ ਹੈ ਮਾਂ-ਬਾਪ ਵੀ ਉਸ ਨੂੰ ਨਾ ਸਵੀਕਾਰ ਕਰਨ। ਯੂ ਐਨ ਓ ਦੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਦੇ ਕਾਨੂੰਨ ਅਨੁਸਾਰ ਜਿਸ ਸਮਾਜ ਤੋਂ ਕਿਸੇ ਨੂੰ ਕੋਈ ਖਤਰਾ, ਉਹਨੂੰ ਉਹਦੀ ਮਰਜ਼ੀ ਖਿਲਾਫ ਉੱਥੇ ਨਹੀਂ ਭੇਜਿਆ ਜਾ ਸਕਦਾ। ਇਸ ਬਾਰੇ ਮੇਰੇ ਮੁਵੱਕਲ ਦੀ ਮਰਜ਼ੀ ਜਾਣ ਕੇ ਉਹਨੂੰ ਇੱਥੇ ਪੱਕੀ ਸਟੇ ਦਿੱਤੀ ਜਾਵੇ। ਕੈਨੇਡੀਅਨ ਸਰਕਾਰ ਇੱਥੇ ਵੀ ਉਹਦੀ ਪੂਰਨ ਸੁਰੱਖਿਆ ਦੀ ਜ਼ਿੰਮੇਵਾਰੀ ਲਵੇ, ਕਿਉਂਕਿ ਇੱਥੇ ਵੀ ਕੁਝ ਸੋਸ਼ਲ ਕ੍ਰਿਮੀਨਲ ਸੁਖਵੀਰ ਨੂੰ ਜਾਨੋਂ ਮਾਰ ਸਕਦੇ ਹਨ। ਸੁੱਖੀ ਦੇ ਵਕੀਲ ਦੀ ਦਲੀਲ ਦਾ ਪੰਜਾਬੀ ਵਕੀਲਾਂ ਕੋਲ ਕੋਈ ਉੱਤਰ ਨਹੀਂ ਸੀ। ਤੂੰ ਇੰਡੀਆ ਆਪਣੇ ਪਰਿਵਾਰ ਵਿੱਚ ਜਾਣਾ ਚਾਹੇਂਗੀ? ਕੀ ਤੈਨੂੰ ਉੱਥੋਂ ਦੇ ਕਾਨੂੰਨ ਤੇ ਯਕੀਨ ਹੈ ਕਿ ਤੈਨੂੰ ਇਨਸਾਫ ਮਿਲੇਗਾ? ਜੱਜ ਨੇ ਸੁੱਖੀ ਨੂੰ ਕਟਹਿਰੇ ਵਿੱਚ ਬੁਲਾ ਕੇ ਪੁੱਛਿਆ। ਮਾਈ ਲਾਰਡ, ਜੋ ਵਕੀਲ ਸਾਹਿਬ ਤੇ ਹੋਰ ਮੈਨੂੰ ਡਿਪੋਰਟ ਕਰਾਉਣ ਲਈ ਜ਼ੋਰ ਲਾ ਰਹੇ ਹਨ, ਉੱਥੇ ਦੇ ਕਾਨੂੰਨ ਤੇ ਇੰਨਾ ਮਾਣ ਕਰਦੇ ਆ, ਇਹ ਸਾਰੇ ਕਿਉਂ ਛੱਡ ਕੇ ਆਏ ਉਹ ਮੁਲਕ ਜਿਹਦੇ ਕਾਨੂੰਨ ਇੰਨੇ ਵਧੀਆ ਤੇ ਇੰਨੀ ਸਮਾਜਿਕ ਸੁਰੱਖਿਆ? ਸੁੱਖੀ ਨੇ ਪੰਜਾਬੀ ਵਕੀਲ ਤੇ ਸਵਾਲ ਕੀਤਾ ਤਾਂ ਸਾਰੇ ਚੁੱਪ ਹੋ ਗਏ। ਮਾਈ ਲਾਰਡ, ਉਸ ਦੇਸ਼ ਦੇ ਕਾਨੂੰਨ ਨੂੰ ਕੋਈ ਨਹੀਂ ਮੰਨਦਾ। ਦੇਸ਼ ਦੇ ਕਾਨੂੰਨ ਅਨੁਸਾਰ ਜ਼ਮੀਨ ਜਾਇਦਾਦ ਵਿੱਚ ਔਰਤ ਬਰਾਬਰ ਦੀ ਹੱਕਦਾਰ ਹੈ, ਪਰ ਸਮਾਜ ਦਾ ਕਾਨੂੰਨ ਪੇਕਿਆਂ ਵਾਲੀ ਭਰਾਵਾਂ ਦੀ ਤੇ ਸਹੁਰਿਆਂ ਵਾਲੀ ਪਤੀ ਦੀ। ਪੁੱਤ ਅਯਾਸ਼ੀ ਕਰੇ ਤਾਂ ਜੱਟ ਦੇ ਪੁੱਤ ਦੀ ਟੌਰ ਹੈ, ਕੁੜੀ ਕਰੇ ਤਾਂ ਖਾਨਦਾਨ ਦੀ ਬੇਇੱਜ਼ਤੀ। ਸਾਨੂੰ ਕੁੜੀਆਂ ਨੂੰ ਉੱਥੇ ਬਹੁਤੇ ਲੋਕ ਨਾ ਜੰਮਣਾ ਚਾਹੁੰਦੇ ਨਾ ਪਾਲਣਾ, ਇੱਕ ਖਰੀਦੀ ਹੋਈ ਵਸਤੂ ਵਾਂਗ ਆਪਣੇ ਫਾਇਦੇ ਤੇ ਮਨੋਰਥਾਂ ਲਈ ਵਰਤਣਾ ਚਾਹੁੰਦੇ ਹਨ। ਅਸੀਂ ਆਜ਼ਾਦੀ ਨਾਲ ਜਿਉਣ ਲਈ ਇਹਨਾਂ ਮੁਲਕਾਂ ਨੂੰ ਆਉਂਦੀਆਂ ਹਾਂ, ਪਰ ਇਹ ਲੋਕ ਸਾਨੂੰ ਇੱਥੇ ਵੀ ਆਪਣੀਆਂ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਹਨ। ਮੈਨੂੰ ਉੱਥੇ ਸੱਦ ਕੇ ਮਾਰਨਾ ਚਾਹੁੰਦੇ ਹਨ ਤਾਂ ਜੋ ਹੋਰ ਕੁੜੀਆਂ ਨੂੰ ਵੀ ਲੈਸਨ ਮਿਲ ਸਕੇ। ਮਾਈ ਲਾਰਡ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਸੁੱਖੀ ਤਾਂ ਹੀ ਰੋ ਪਈ।
ਸੋ ਹਾਲਾਤ ਤੇ ਮਜਬੂਰੀਆਂ ਦਾ ਜਾਲ ਕਈ ਵਾਰ ਬੰਦੇ ਦੇ ਆਲੇ ਦੁਆਲੇ ਅਜਿਹਾ ਬਣ ਜਾਂਦਾ ਹੈ ਕਿ ਸੱਚ ਉਸ ਤੋਂ ਕੋਹਾਂ ਦੂਰ ਰਹਿ ਜਾਂਦਾ। ਤੁਸੀਂ ਕੀ ਸੋਚਦੇ ਹੋ ਕਹਾਣੀ ਬਾਰੇ, ਸੁੱਖੀ ਦੇ ਹਾਲਾਤ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਕਿਸ ਤਰ੍ਹਾਂ ਦੀ ਲੱਗੀ ਕਹਾਣੀ? ਲਾਈਕ ਵੀ ਕਰਿਓ ਚੰਗੀ ਲੱਗੀ, ਸ਼ੇਅਰ ਵੀ ਕਰਿਓ ਵੱਧ ਤੋਂ ਵੱਧ, ਤੇ ਚੈਨਲ ਨੂੰ ਜੇਕਰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਹੋ ਜਿਹੀ ਇੱਕ ਨਵੀਂ ਤੇ ਹੋਰ ਪਰਿਵਾਰਕ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਤੁਸੀਂ ਬਾਕੀ ਕਹਾਣੀਆਂ ਦਾ ਆਨੰਦ ਜ਼ਰੂਰ ਲੈਂਦੇ ਰਹੋ। ਧੰਨਵਾਦ।